ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਪੰਜਾਬ ਦੇ ਲੋਕਾਂ ਨੂੰ ਇੱਕ ਨਵੀਂ ਜਾਣਕਾਰੀ ਦੇਣ ਜਾ ਰਹੇ ਹਾਂ। ਜਿਹੜੇ ਨੌਜਵਾਨ ਪੜ੍ਹਦੇ ਆ, ਮੰਨ ਕੇ ਚੱਲੋ ਪੜ੍ਹਾਈ ਜ਼ਰੂਰੀ ਹੈ, ਦਸ ਗਿਆਰਾਂ ਜਮਾਤਾਂ ਪੜ੍ਹੋ। ਜੇ ਉਦੋਂ ਬਾਅਦ ਤੁਸੀਂ ਪੜ੍ਹਨਾ ਨਹੀਂ ਚਾਹੁੰਦੇ, ਤੁਹਾਡਾ ਮਨ ਨਹੀਂ ਕਰਦਾ ਪੜ੍ਹਨ ਨੂੰ, ਤਾਂ ਪੜ੍ਹਾਈ ਨੂੰ ਛੱਡ ਕੇ ਦਸ ਬਾਰਾਂ ਪੜ੍ਹ ਕੇ ਕੋਈ ਕਿੱਤੇ ਤੇ ਲੱਗ ਜਾਓ। ਇਹ ਸਾਡਾ ਭਤੀਜਾ ਹੈ, ਇਹਨੇ ਗਿਆਰਾਂ ਜਮਾਤਾਂ ਪੜ੍ਹੀਆਂ, ਚਲੋ ਅੱਗੇ ਕੋਈ ਕਾਰਨ ਹੋ ਜਾਂਦੇ ਆ ਪੜ੍ਹਾਈ ਦੇ, ਉਦੋਂ ਬਾਅਦ ਇਹਨੇ ਮਿਸਤਰੀ ਦਾ ਕੰਮ ਸਿੱਖ ਲਿਆ, ਜਾਣੀ ਕਿ ਆਪਦੇ ਹੱਥਾਂ ਦੀ ਕਲਾ ਸਿੱਖ ਲਈ। ਤਾਂ ਅਸੀਂ ਅੱਜ ਨੌਜਵਾਨਾਂ ਨੂੰ ਇਹਨੂੰ ਬਰਾਬਰ ਬਿਠਾ ਕੇ ਜਾਂ ਇਹਦੀ ਅਸੀਂ ਹੁਨਰ ਦੀ ਗੱਲ ਕਰ ਰਹੇ ਹਾਂ ਵੀ ਇਹਨੇ ਗਿਆਰਾਂ ਜਮਾਤਾਂ ਪੜ੍ਹ ਕੇ, ਚਲੋ ਅੱਗੇ ਪੜ੍ਹਾਈ ਦੇ ਕਈ ਕਾਰਨ ਹੋ ਜਾਂਦੇ ਆ, ਉਹਨੂੰ ਛੱਡ ਕੇ ਇਹਨੇ ਆਪਦੀ ਕਲਾ ਸਿੱਖ ਲਈ, ਮਿਸਤਰੀ ਬਣ ਗਿਆ। ਜਾਣੀ ਕਿ ਅੱਜ ਇਹਦੇ ਕੋਲੇ ਕਲਾ ਹੈ। ਕਲਾ ਦਾ ਭਾਵ ਤਿੰਨ ਚਾਰ ਮਜ਼ਦੂਰਾਂ ਨੂੰ ਕੰਮ ਵੀ ਮਿਲਦਾ ਇਹਦੇ ਨਾਲ, ਤੇ ਨਾਲੇ ਇਹਨੇ ਮਿਸਤਰੀ ਦਾ ਕੰਮ ਸਿੱਖ ਲਿਆ, ਸੱਤ ਅੱਠ ਸੌ ਰੁਪਈਆ ਦਿਹਾੜੀ, ਆਪਦੇ ਪਰਿਵਾਰ ਦੇ ਪਾਲਣ ਯੋਗ ਬਣ ਗਿਆ। ਸਰਕਾਰਾਂ ਅੱਗੇ ਕੋਈ ਧਰਨੇ ਮੁਜ਼ਾਹਰੇ ਨਹੀਂ। ਜਾਣੀ ਕਿ ਇਨਸਾਨ ਨੂੰ ਆਪਣੇ ਹੱਥਾਂ ਦਾ ਹੁਨਰ ਵੀ ਸਿੱਖਣਾ ਚਾਹੀਦਾ, ਕੱਲੀਆਂ ਸਰਕਾਰਾਂ ਦੇ ਨਿਰਭਰ ਨਹੀਂ ਰਹਿਣਾ ਚਾਹੀਦਾ। ਮੰਨ ਕੇ ਚੱਲੋ ਇਹਦੇ ਕੋਲੇ ਅੱਜ ਕਲਾ ਹੈ, ਅੱਜ ਅਹ, ਪਰਿਵਾਰ ਨੂੰ ਪਾਲਣ ਦੇ ਯੋਗ ਬਣ ਗਿਆ, ਆਪਦੇ ਮਾਪਿਆਂ ਨੂੰ ਰੋਟੀ ਦੇਣ ਦੇ ਕਾਬਲ ਬਣ ਗਿਆ। ਤਾਂ ਜਿਹੜੇ ਪੜ੍ਹਦੇ ਪੜ੍ਹਦੇ ਪੜ੍ਹਾਈ ਵੀ ਛੱਡ ਜਾਂਦੇ ਤੇ ਲੋਫਰ ਬਣ ਜਾਂਦੇ ਆ, ਕੰਮ ਨਹੀਂ ਸਿੱਖਦੇ। ਅਸੀਂ ਉਹਨਾਂ ਨੌਜਵਾਨਾਂ ਨੂੰ ਅੱਜ ਸਿੱਖਿਆ ਦੇਣੀ ਚਾਹੁੰਦੇ ਹਾਂ ਵੀ ਕੰਮ ਬਹੁਤ ਸਾਰੇ ਹੈ, ਮਿਸਤਰੀ ਬਣ ਜਾਓ, ਕੋਈ ਏਸੀਆਂ ਦੇ ਮਕੈਨਿਕ ਬਣ ਜਾਓ, ਕੋਈ ਹੋਰ ਕੰਮ ਆ ਬਹੁਤ ਸਾਰੇ ਛੋਟੇ ਛੋਟੇ ਜਿਨ੍ਹਾਂ ਦੇ ਤੁਸੀਂ ਮਕੈਨਿਕ ਬਣ ਕੇ ਆਪਦੇ ਹੱਥਾਂ ਦੀ ਕਲਾ ਸਿੱਖ ਕੇ ਆਪਦੇ ਪੈਰਾਂ ਤੇ ਤੁਸੀਂ ਖੜ ਸਕਦੇ ਆ। ਤੇ ਜਿਹੜੇ ਨੌਜਵਾਨ ਨਸ਼ਿਆਂ ਦੇ ਵਿੱਚ ਵੜ ਜਾਂਦੇ ਆ, ਪੜ੍ਹਾਈ ਵੀ ਛੱਡ ਦਿੰਦੇ ਆ, ਕਾਰੋਬਾਰ ਵੀ ਛੱਡ ਦਿੰਦੇ ਆ, ਤਾਂ ਇਸ ਵਾਸਤੇ ਮੰਨ ਕੇ ਚੱਲੋ ਜੇ ਤੁਹਾਡੇ ਕੋਲੇ ਕਲਾ ਹੈ ਤਾਂ ਤੁਸੀਂ ਕਿਸੇ ਦੇ ਅੱਗੇ ਹੱਥ ਨਹੀਂ ਟੱਟ ਸਕਦੇ, ਜਾਣੀ ਕਿ ਆਪਦੀ ਕਮਾਈ ਕਰਕੇ ਖਾ ਸਕਦੇ ਆ, ਆਪਦੇ ਪਰਿਵਾਰ ਨੂੰ ਪਾਲ ਸਕਦੇ ਆ, ਆਪਦੇ ਮਾਤਾ ਪਿਤਾ ਨੂੰ ਰੋਟੀ ਦੇ ਸਕਦੇ ਆ। ਇਹ ਜਾਣੀ ਕਿ ਤੁਹਾਡੇ ਹੱਥਾਂ ਦੀ ਹੁਨਰ, ਹੱਥਾਂ ਦੀ ਕਲਾ। ਤੇ ਜੇ ਇਹਨੇ ਅੱਜ ਕਲਾ ਸਿੱਖੀ ਹੈ, ਦੋ ਵਾਰੀ ਸੱਟਾਂ ਫੇਟਾਂ ਵੀ ਵੱਜ ਗਈਆਂ, ਫਿਰ ਵੀ ਹੌਸਲਾ ਨਹੀਂ ਹਾਰਿਆ, ਫਿਰ ਵੀ ਹਿੰਮਤ ਨਹੀਂ ਹਾਰੀ, ਆਪਦੇ ਬੱਚੇ ਪਾਲਣ ਦੇ ਯੋਗ ਬਣਿਆ, ਆਪਦੇ ਮਾਤਾ ਪਿਤਾ ਨੂੰ ਰੋਟੀ ਦੇਣ ਦੇ ਕਾਬਲ ਬਣ ਜਾਂਦਾ। ਜਦੋਂ ਮਤਲਬ ਕਿ ਇਨਸਾਨ ਕੋਈ ਕਲਾ ਸਿੱਖ ਲੇ, ਹੁਨਰ ਸਿੱਖ ਲੇ, ਤਾਂ ਅੱਜ ਦੇ ਨੌਜਵਾਨਾਂ ਨੂੰ ਅਸੀਂ ਇਹੋ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਪੜ੍ਹਾਈ ਜੇ ਤੁਹਾਡਾ ਮਨ ਨਹੀਂ ਕਰਦਾ, ਪਹਿਲੀ ਗੱਲ ਤਾਂ ਪੜ੍ਹੋ। ਜੇ ਤੁਸੀਂ ਪੜ੍ਹਾਈ ਛੱਡਤੀ ਤਾਂ ਨਾਲ ਨਾਲ ਕੋਈ ਹੁਨਰ, ਕੋਈ ਕਲਾ ਦੇ ਮਾਲਕ ਬਣੋ, ਜਿਵੇਂ ਇਹ ਨੌਜਵਾਨ ਬਣਿਆ। ਤਾਂ ਇਹਨੂੰ ਅਸੀਂ ਬਰਾਬਰ ਬਿਠਾ ਕੇ ਤੁਹਾਨੂੰ ਸੇਧ ਦੇਣੀ ਚਾਹੁੰਦੇ ਹਾਂ ਵੀ ਇਹਦੇ ਵਰਗੇ ਸਾਰੇ ਬਣੋ, ਮਿਸਤਰੀ ਬਣ ਜਾਓ, ਕਿਸੇ ਵੀ ਪ੍ਰਕਾਰ ਦਾ ਮਿਸਤਰੀ ਬਣ ਜਾਓ, ਤਾਂ ਮੁੜ ਕੇ ਤੁਹਾਨੂੰ ਆਪਦੇ ਪੈਰਾਂ ਉੱਤੇ ਖੜ ਜਾਓਗੇ, ਕਿਸੇ ਦੇ ਅੱਗੇ ਹੱਥ ਨਹੀਂ ਟੱਟਣਾ ਪਊਗਾ। ਤਾਂ ਮੰਨ ਕੇ ਚਲੋ ਤੁਹਾਡੀ ਜਦੋਂ ਵਿਆਹ ਸ਼ਾਦੀ ਹੁੰਦਾ, ਉਦੋਂ ਵੀ ਤੁਸੀਂ ਦੱਸਣ ਦੇ ਕਾਬਲ ਬਣ ਜਾਓਗੇ ਵੀ ਮੁੰਡੇ ਕੋਲੇ ਆਹ ਕਲਾ, ਆਹ ਮਕੈਨਿਕ, ਆਹ ਮਿਸਤਰੀ ਹੈ। ਤਾਂ ਇਸ ਵਾਸਤੇ ਮੁੜ ਕੇ ਗੱਪ ਸ਼ੜੱਪ ਮਾਰਨ ਦੀ ਲੋੜ ਨਹੀਂ ਪੈਂਦੀ। ਜੇ ਤੁਹਾਡੇ ਕੋਲੇ ਕਲਾ ਹੈ ਤਾਂ ਤੁਸੀਂ ਹੋਰ ਵੀ ਕਿਸੇ ਨੂੰ ਕਲਾ ਦੇ ਸਕਦੇ ਹੋ, ਹੋਰ ਵੀ ਕਿਸੇ ਨੂੰ ਮਿਸਤਰੀ ਬਣਾ ਸਕਦੇ ਆ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਸਾਥੋਂ ਵੱਧ ਘੱਟ ਬੋਲਿਆ ਗਿਆ, ਅਸੀਂ ਮਾਫੀ ਚਾਹੁੰਦੇ ਹਾਂ। ਇਹ ਸੀ ਅੱਜ ਦੇ ਨੌਜਵਾਨਾਂ ਨੂੰ ਸਾਡੀ ਸੇਧ ਸਿੱਖਿਆ। ਧੰਨ ਧੰਨ ਸਤਿਗੁਰੂ ਤੇਰਾ ਹੀ।